ਪਿਛਲੇ ਦਿਨੀਂ ਹੋਈ ਬਾਰਿਸ਼ਾਂ ਅਤੇ ਹੜ੍ਹਾਂ ਕਾਰਨ ਸੂਬੇ ਭਰ ਵਿੱਚ ਲੋਕਾਂ ਨੂੰ ਭਾਰੀ ਨੁਕਸਾਨ ਝੇਲਣਾ ਪਿਆ। ਜੇ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੀ, ਤਾਂ ਹਲਕਾ ਭੋਆ ਦੇ ਕਈ ਪਿੰਡ ਵੀ ਹੜ੍ਹ ਦੀ ਚਪੇਟ ਵਿੱਚ ਆਏ, ਜਿਸ ਨਾਲ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋਇਆ ਅਤੇ ਕਈ ਲੋਕਾਂ ਦੀਆਂ ਛੱਤਾਂ ਵੀ ਇਸ ਹੜ੍ਹ ਨੇ ਖੋਹ ਲਈਆਂ ਅਤੇ ਲੋਕੀ ਬੇਘਰ ਹੋ ਗਏ। ਪਰ ਇਸ ਦੇ ਨਾਲ ਹੀ ਕੁਝ ਲਾਲਚੀ ਲੋਕ ਆਈ ਹੋਈ ਬਿਪਤਾ ਦਾ ਨਾਜਾਇਜ਼ ਫਾਇਦਾ ਵੀ ਚੁੱਕਦੇ ਹੋਏ ਦਿਸ ਰਹੇ ਹਨ, ਜਿਸ ਦੇ ਚਲਦਿਆਂ ਹਲਕਾ ਭੋਆ ਦੇ ਪਿੰਡ ਕੋਲੀਆਂ ਵਿਖੇ ਤਿੰਨ ਘਰ ਹੜ੍ਹ ਦੀ ਚਪੇਟ ਦੇ ਚਲਦਿਆਂ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਏ ਅਤੇ ਇਸ ਨੂੰ ਲੈ ਕੇ ਦੂਸਰੇ ਪਿੰਡਾਂ ਦੇ ਕੁਝ ਸ਼ਰਾਰਤੀ ਲੋਕ ਆਪਣਾ ਸਕੈਨਰ ਦਿਖਾ ਕੇ, ਵੀਡੀਓ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਦੇ ਨਾਂ ਤੇ ਆਪ ਠੱਗੀ ਕਰਦੇ ਹੋਏ ਸਾਹਮਣੇ ਆ ਰਹੇ ਹਨ, ਜਿਸ ਦੇ ਚਲਦਿਆਂ ਪੀੜਿਤ ਦੋ ਪਰਿਵਾਰਾਂ ਨੇ ਪੱਤਰਕਾਰਾਂ ਨੂੰ ਆਪਣਾ ਦੁੱਖੜਾ ਸੁਣਾਉਂਦਿਆਂ ਕਿਹਾ ਕਿ ਵੀਡੀਓ ਵਾਇਰਲ ਹੁੰਦੀ ਹੈ ਦਿਖਾਈ ਦੇ ਰਹੀ ਹੈ। ਦੇਖੋ ਕੀ ਬਣਦਾ ਹੈ, ਦਿਖਾਈ ਦੇ ਰਹੀ ਹੈ ਕਿ ਜਿਸ ਵਿੱਚ ਕੁਝ ਲੋਕ ਉਹਨਾਂ ਦੇ ਟੁੱਟੇ ਮਕਾਨਾਂ ਨੂੰ ਵਿਖਾ ਕੇ ਸਕੈਨਰ ਦੇ ਕੇ ਦਾਨੀ ਸੱਜਣਾ ਕੋਲੋਂ ਮਦਦ ਲੈ ਰਹੇ ਹਨ, ਪਰ ਜੋ ਇਸ ਮਦਦ ਦੇ ਅਸਲੀ ਹੱਕਦਾਰ ਹਨ, ਉਹਨਾਂ ਤੱਕ ਇਹ ਮਦਦ ਨਹੀਂ ਪਹੁੰਚ ਰਹੀ, ਜਿਸ ਦੇ ਚਲਦਿਆਂ ਇਹਨਾਂ ਘਰਾਂ ਚੋਂ ਇੱਕ ਬਜ਼ੁਰਗ ਮਾਤਾ ਡਿਪਰੈਸ਼ਨ ਵਿੱਚ ਚੱਲ ਗਈ ਹੈ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਪੀੜਿਤ ਪਰਿਵਾਰਾਂ ਨੇ ਦੂਸਰੇ ਪਿੰਡਾਂ ਦੇ ਲੋਕਾਂ ਤੇ ਆਰੋਪ ਲਗਾਉਂਦਿਆਂ ਕਿਹਾ ਹੈ ਕਿ ਕਈ ਲੋਕਾਂ ਵੱਲੋਂ ਉਹਨਾਂ ਦੇ ਘਰਾਂ ਦੀਆਂ ਵੀਡੀਓ ਦਿਖਾ ਕੇ ਅਤੇ ਪੈਸੇ ਇਕੱਠੇ ਕੀਤੇ ਜਾ ਰਹੇ ਹਨ, ਜਿਸ ਦੇ ਚਲਦਿਆਂ ਉਹਨਾਂ ਨੇ ਦਾਨੀ ਸੱਜਣਾ ਅੱਗੇ ਬੇਨਤੀ ਕਰਦਿਆਂ ਕਿਹਾ ਹੈ ਕਿ ਜੇਕਰ ਕਿਸੇ ਵੀ ਦਾਨੀ ਸੱਜਣ ਨੇ ਕੋਈ ਮਦਦ ਕਰਨੀ ਹੈ ਤਾਂ ਉਹਨਾਂ ਨਾਲ ਸਿੱਧਾ ਆ ਕੇ ਰਾਬਤਾ ਕਾਇਮ ਕਰਨ, ਅਜਿਹੀਆਂ ਵੀਡੀਓ ਦੇਖ ਕੇ ਭੇਜੇ ਸਕੈਨਰ ਤੇ ਪੈਸੇ ਨਾ ਪਾਉਣ। ਆਓ ਵੇਖਦੇ ਹਾਂ ਪੂਰਾ ਮਾਮਲਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਪਾਣੀ ਆਇਆ ਬਹੁਤ ਜ਼ਿਆਦਾ ਤੇ ਉਹਦੇ ਨਾਲ ਢਹਿ ਗਿਆ ਸਾਰਾ ਮਕਾਨ। ਕੋਈ ਸਮਾਨ ਨਹੀਂ ਨਿਕਲਿਆ, ਕੋਈ ਕੁਛ ਨਹੀਂ ਹੋਇਆ, ਕੁਛ ਨਹੀਂ ਬਚਿਆ। ਉਹੀ ਜਿਹੜੇ ਕੱਲ ਕੱਪੜੇ ਪਾਏ, ਉਹ ਬਚੇ ਸਾਡੇ। ਬਹੁਤ ਮੁਸ਼ਕਲ ਹੋ ਰਿਹਾ ਗੁਜ਼ਾਰਾ ਵਾਲੇ, ਬੱਚਿਆਂ ਦਾ ਸਮਾਨ ਵੀ ਲੈਣਾ, ਵਰਦੀਆਂ ਵੀ ਲੈਣੇ ਪੈਂਦੀਆਂ, ਸਭ ਕੁਝ ਬਹੁਤ ਮੁਸ਼ਕਲ ਗੁਜ਼ਾਰਾ ਹੋ ਰਿਹਾ ਹੈ। ਇਹਨਾਂ ਨੇ ਸਕੈਨਰ ਲਾਇਆ ਦਾ ਸੀ ਆਪਣਾ ਤੇ ਸਾਨੂੰ ਮਦਦ ਕੋਈ ਨਹੀਂ ਪਹੁੰਚੀ।
ਕਿੰਨੇ ਘਰ ਸੀ?
ਟਾਈਮ ਤੇ ਤਿੰਨ ਚਾਰ ਘਰ ਨੇ ਜਿਹੜੇ ਰੁੜੇ ਆ, ਚਾਰ ਘਰ।
ਪਰ ਸੁਣਨ ਚ ਆਇਆ
ਬਸ ਅਸੀਂ ਕੀ ਕਹਿ ਸਕਦੇ ਕਿਹਨੂੰ ਆਏ ਕਦੇ ਕਿ ਨਹੀਂ ਆਈ ਕਦੀ, ਕਿਉਂ ਸਾਨੂੰ ਕੀ ਪਤਾ ਵੀ ਆਏ ਕਦੇ ਕਿ ਨਹੀਂ। ਸਾਨੂੰ ਅਜੇ ਤੱਕ ਕੋਈ ਮਦਦ ਨਹੀਂ ਆਈ।
ਠੀਕ ਹੈ ਜੀ, ਅਸੀਂ ਆਪਣਾ ਬੋਲਦੇ ਹਾਂ, ਅਸੀਂ ਕਿਸੇ ਦਾ ਕਿਉਂ ਬੋਲਣਾ ਹੈ? ਸਾਨੂੰ ਕੋਈ ਮਦਦ ਨਹੀਂ ਆਈ ਕਦੀ। ਦੂਸਰਾ ਇਹ ਹੈ ਵੀ ਸਾਡਾ ਬਹੁਤ ਮੁਸ਼ਕਲ ਕੰਮ ਚੱਲ ਰਿਹਾ ਵੀ ਅਸੀਂ ਦੁਕਾਨ ਲਈ ਹੈ ਇੱਕ, ਉੱਥੇ ਰਹਿਣ ਦੇ ਅਸੀਂ।
ਪਰ ਤੁਹਾਡਾ
ਤੇ ਰੇਹਦਾ ਕੁਛ ਨਹੀਂ ਗਾ ਜੀ ਸਾਡਾ। ਤੇ ਦੇਖੋ ਪਿੱਛੇ ਵੀਡੀਓ ਦਿਖਾਓ, ਜੇ ਰੇਹਦਾ ਕੁਛ ਮਾਸਾ ਵੀ ਤੇ ਅੱਧਾ ਤੇ ਮਕਾਨ ਬਿਲਕੁਲ ਵਿੱਚ ਜਾ ਵੜਿਆ ਜੀ, ਅੱਧਾ ਬਚਿਆ ਜਿਹੜਾ ਬਾਹਰ ਦਿਖਾਈ ਦਿੰਦਾ ਜੀ। ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਸਾਡਾ ਜਲਦੀ ਤੋਂ ਜਲਦੀ ਕੋਈ ਸੋਚਿਆ ਜਾਏ, ਕਿਉਂ ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ ਆ, ਅਸੀਂ ਤੇ ਪੂਰੀ ਉਮਰ ਦੀ ਕਮਾਈ ਲਾਤੀ ਇੱਥੇ ਸਾਰੀ। ਚੈੱਕ ਇੱਕ ਜਣੇ ਨੂੰ ਮਿਲਿਆ, ਇੱਕ ਜਣੇ ਨੂੰ ਨਹੀਂ ਲੈਣ ਦਿੱਤਾ। ਰਾਜੂ ਸਰਪੰਚ ਆ ਕੋਲੀਆਂ ਦਾ, ਉਹਨੂੰ ਨਹੀਂ ਲੈਣ ਦਿੱਤਾ ਦੂਜੇ ਬ੍ਰਦਰ ਨੂੰ। ਉਹ ਬੋਲਦਾ, ਮੰਤਰੀ ਸਾਹਿਬ ਨੂੰ ਬੋਲਦਾ ਵੀ ਇੱਕ ਹੀ ਪਰਿਵਾਰ ਆ, ਇਹ ਦੂਸਰਾ ਨਹੀਂ ਆ ਇੱਥੇ। ਉਹ ਤੇ ਬੋਲ ਰਹੇ ਆ ਤੇ ਅੱਗੇ ਚਮਚੇ ਆ ਨਾ ਜਿਹੜੇ, ਇਹ ਖਰਾਬ ਕਰਦੇ ਨਾ। ਇਹ ਬੋਲਦੇ ਆ ਵੀ ਨਹੀਂ, ਇੱਕ ਹੀ ਬੰਦਾ ਰਹਿ ਰਿਹਾ, ਇੱਕ ਹੀ ਰਹਿ। ਇਹਨਾਂ ਨੂੰ ਇਹ ਪੁੱਛੋ ਵੀ ਤੂੰ ਕਦੋਂ ਆਇਆ ਇੱਧਰ ਸਾਡੇ ਘਰ ਵੱਲ ਫੇਰਾ ਮਾਰਨ, ਕਦੋਂ ਦੇਖਿਆ ਵੀ ਤੂੰ ਇੱਕ ਪਰਿਵਾਰ ਆ ਕਿ ਦੋ ਪਰਿਵਾਰ ਨੇ? ਹੁਣ ਜਿਹਨੇ ਬੰਦੇ ਨੇ ਦਿਹਾੜੀ ਲਾਣੀ ਆ, ਉਹਨੇ ਬਾਹਰ ਵੀ ਲਾਣੀ ਆ ਕਿਤੇ, ਘਰ ਵੀ ਲਾਣੀ ਆ ਕਿਤੇ।
ਨਹੀਂ, ਕੰਮ ਕਰਨ ਤੇ ਬਾਹਰ ਹੀ ਜਾਣਾ।
ਹਾਂ, ਕੰਮ ਕਰਨਾ ਤੇ ਹੈਗਾ ਹੀ ਆ। ਤੇ ਇਹਦਾ ਇਹ ਥੋੜ੍ਹੀ ਮਤਲਬ ਆ ਵੀ ਉਹ ਆਖਦਾ ਵੀ ਨਹੀਂ, ਇੱਕ ਹੀ, ਇੱਕ ਹੀ, ਅਸੀਂ ਇੱਕ ਹੀ ਦੇਖਿਆ ਤੇ ਇੱਕ ਹੀ ਹੈਗਾ।
ਮਕਾਨ ਦੋਨਾਂ ਭਰਾਵਾਂ ਦਾ, ਜਿਹੜਾ ਮੇਰਾ ਪੋਰਸ਼ਨ ਆ, ਉਹ ਪਾਣੀ ਦੇ ਵਿੱਚ ਹੈ। ਸਾਰਾ ਕੁਛ ਪੂਰੇ ਮਕਾਨ ਦੋਨਾਂ ਚੋਂ ਇੱਕ ਚੀਜ਼ ਵੀ, ਕਹਿੰਦੇ ਆ ਨਾ, ਇੱਕ ਚੀਜ਼ ਵੀ ਨਹੀਂ ਬਚੀ ਸਾਡੇ ਮਕਾਨ ਦੀ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਬਹੁਤ ਜ਼ਿਆਦਾ ਮੇਰੀ ਨਿਊਜ਼ ਲਾਈ ਹੈ, ਪਰ ਨਿਊਜ਼ ਲਾਈ, ਪਰ ਲੋਕਾਂ ਨੇ ਬਹੁਤ ਉਹਦਾ ਫਾਇਦਾ ਚੁੱਕਿਆ। ਲੋਕਾਂ ਨੇ ਆਪਣੇ ਸਕੈਨਰ ਲਾਤੇ ਆ, ਫਰੋਡ ਕਰ ਰਹੇ ਲੋਕ। ਹੁਣ ਜੇ NGO ਆਉਂਦੀ ਹੈ ਤੇ NGO ਇੱਦਾਂ ਕਰਦੀ ਹੈ ਵੀ ਜਿਹੜਾ ਮਕਾਨ ਡਿੱਗਿਆ ਸਾਡਾ, ਉੱਧਰ ਤਾਂ ਕੋਈ NGO ਆਉਂਦੀ ਨਹੀਂ, ਹੈਲਪ ਕਰਕੇ ਦੂਜੀ ਸਾਈਡ 'ਤੇ ਚੱਲ ਜਾਂਦੀ ਹੈ। ਆਪਾਂ ਤਾਂ ਉੱਦਾਂ ਉੱਦਾਂ ਰਹਿੰਦੇ ਹਾਂ ਵੀ ਦੇਖਦੇ ਰਹਿੰਦੇ ਹਾਂ। ਜੇ ਆਪਾਂ ਕਿਸੇ ਦੇ ਪਿੱਛੇ ਭੱਜਦੇ ਹਾਂ ਤਾਂ ਅਗਲਾ ਬੰਦਾ ਦਬਕਾ ਮਾਰ ਕੇ ਪਰੇ ਕਰ ਦਿੰਦਾ ਵੀ ਜਾਓ ਜੀ। ਅਸੀਂ ਦੁਕਾਨ 'ਤੇ ਤੁਸੀਂ ਦੇਖਿਆ ਹੋਣਾ ਆ ਕੇ ਉੱਥੇ ਰਹਿ ਰਹੇ ਹਾਂ। ਉੱਥੇ ਕੱਲ੍ਹ ਪਰਸੋਂ ਸਾਡੀ ਮਾਤਾ ਡਿੱਗ ਗਈ ਪਰਸੋਂ, ਉਹਨੂੰ ਨਿਊਰੋ ਸਰਜਨ ਨੂੰ ਆਪਾਂ ਦਿਖਾ ਰਹੇ ਹਾਂ। ਪਹਿਲੇ ਔਰਥੋ ਕੋਲ ਦਿਖਾਇਆ ਸੀ, ਉੱਥੇ ਐਡਮਿਟ ਕਰਾਇਆ 2 ਦਿਨ, ਹੁਣ ਨਿਊਰੋ 'ਤੇ ਕਰਾਇਆ ਕੱਲ੍ਹ ਐਡਮਿਟ। ਹੁਣ ਸਵੇਰੇ ਅਸੀਂ ਉਹਨੂੰ ਡਿਸਚਾਰਜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਡਿਸਚਾਰਜ ਕਰਾ ਕੇ, ਮਾਤਾ ਬੋਲ ਨਹੀਂ ਰਹੀ ਸਾਡੀ। ਇਸੇ ਕਰਕੇ ਡਿਪਰੈਸ਼ਨ ਲਿਆ ਮਾਤਾ ਨੇ ਵੀ ਟੈਨਸ਼ਨ ਦੀ ਵਜ੍ਹਾ ਕਰਕੇ ਚੱਕਰ ਆ ਗਏ, ਗਿਰ ਗਏ ਉੱਥੇ। ਪਰ ਆਪਾਂ ਦੱਸੋ ਹੁਣ ਕਿੱਥੇ ਜਾਈਏ? ਬੱਚੇ ਸਵੇਰੇ ਸਕੂਲੇ ਜਾਂਦੇ ਨੇ, ਨਾ ਵਰਦੀ ਹੈ, ਨਾ ਕੋਈ ਕਾਪੀ ਹੈ, ਨਾ ਕੁਛ ਹੈ, ਨਾ ਕੋਈ ਬੈਗ ਬਚਿਆ, ਨਾ ਕੁਛ। ਫਿਰ ਸਰਕਾਰ ਅੱਗੇ ਇਹੀ ਅਪੀਲ ਚਾਹੁੰਦਾ ਵੀ ਜਿਹੜੇ ਇੱਕ ਫਰੋਡ ਹੈ ਉੱਤੇ ਨੱਥ ਕੱਸੀ ਜਾਏ ਅਤੇ ਇੱਕ ਸਾਨੂੰ ਰਹਿਣ ਨੂੰ ਜਗ੍ਹਾ ਦਿੱਤੀ ਜਾਏ, ਕਿਤੇ ਤੇ ਕਿਤੇ ਸਾਨੂੰ ਰਹਿਣ ਬਸੇਰਾ ਹੋਣਾ ਚਾਹੀਦਾ ਸਾਡਾ।
ਆਇਆ ਸੀ ਇਹਨਾਂ ਨੇ ਤੇ ਪੈਲੀ ਜਿਹੜੀ ਸਾਰੀ ਵੀ ਰੁੜ ਗਈ, ਨਾਲ ਹੀ ਘਰ ਰੁੜ ਗਿਆ, ਸਮਾਨ ਵੀ ਕੋਈ ਨਹੀਂ ਹੱਥ 'ਚ ਆਇਆ ਵਿਚਾਰਿਆਂ ਦੇ। ਕੀ ਪਤਾ ਕੋਈ ਪਾਏ ਕਰਦਾ ਪੈਸੇ ਕਿ ਜਾਂ ਨਹੀਂ ਉਹਨਾਂ ਨੂੰ ਪਾਣ ਦਾ, ਪਰ ਉਹਨਾਂ ਨੇ ਨਗਦ ਵੀ ਬੜੇ ਲਏ ਪੈਸੇ ਲੋਕਾਂ ਕੋਲ, ਇੱਦਾਂ ਵੀ ਲਏ, ਉੱਦਾਂ ਵੀ ਪਾਣ ਦੇ ਲੋਕੀ ਪੈਸੇ ਖਾਤੇ 'ਚ। ਉੱਧਰ ਦੀ ਘਰ ਹੁੰਦਾ ਨਹੀਂ ਸਾਨੂੰ ਕੋਈ ਵੀ ਪਤਾ, ਪਰ ਉਹਦੇ ਵੀ ਘਰ ਟੁੱਟ ਗਏ ਤੇ ਰੇਹ ਦੇ ਥੋੜ੍ਹੇ ਨਾ ਰਹਿਣ ਵਾਲੇ। ਪਰ ਹੁਣ ਇਹ ਇੱਥੇ ਦੋ ਭਰਾ ਰਹਿੰਦੇ ਤੇ ਉਹ ਲੋਕੀ ਉਹਨਾਂ ਨੂੰ ਤਾਂ ਵੀ ਭਰਾ ਮੇਰੇ ਨੂੰ ਵੀ ਇੱਕ ਇੱਕ ਚੈੱਕ ਮਿਲਿਆ ਸੀ। ਉਹਨਾਂ ਨੇ ਵੀ ਉੱਥੇ ਸਰਪੰਚ ਆ ਜਿਹੜਾ ਉੱਥੇ ਕੋਲੀਆਂ ਦਾ, ਉਹਨਾਂ ਨੇ ਕਟਾ ਦਿੱਤਾ ਉਹਦਾ ਨਾਂ, ਕਹਿੰਦਾ ਵੀ ਇੱਕ ਘਰ ਰਹਿੰਦਾ ਇੱਥੇ।